ਲਓ ਜੀ, ਚੈੱਕ ਕਰੋ ਮਿੱਤਰੋ ਸਨੋ। ਜਿਵੇਂ ਆਪਣੇ ਨੀ ਰੇਤੇ ਦੇ ਟਿੱਬੇ ਹੁੰਦੇ ਸੀ, ਵੈਸੇ ਮੇਰੇ ਏਰੀਏ ਦੇ ਵਿੱਚ ਤਾਂ ਹੁਣ ਹੈ ਨਹੀਂ ਤੇ ਖਤਮ ਹੋ ਚੱਲੇ ਆ। ਮਾਨਸੇ ਵਾਲੇ ਏਰੀਏ 'ਚ ਮੈਨੂੰ ਲੱਗਦਾ ਹੈਗੇ ਆ। ਤੇ ਜਿਵੇਂ ਰੇਤੇ ਦੇ ਟਿੱਬੇ ਲੱਗੇ ਹੁੰਦੇ ਆ ਨਾ ਆਪਣੇ, ਉਵੇਂ ਬਾਈ ਜੀ ਟਿੱਬੇ ਲਾਏ ਪਏ ਆ। ਅੱਜ ਤਾਂ ਕੁਛ ਜ਼ਿਆਦਾ ਹੀ ਪੈ ਗਈ, ਪਹਿਲਾਂ ਘੱਟ ਸੀਗੀ। ਆ ਦੇਖੋ ਨਾ ਕੀ ਹਾਲ ਕੀਤੇ ਪਏ ਆ ਯਾਰ। ਤੇ ਮਾਈਨਸ ਵੀਹ ਡਿਗਰੀ ਤਾਪਮਾਨ ਆ ਬਾਈ ਅੱਜ। ਠੀਕ ਆ, ਆਪਾਂ ਤਾਂ ਜਿਵੇਂ ਕਹਿੰਦੇ ਮਾੜੀ ਜਿਹੀ ਧੁੰਦ ਜਿਹੀ ਪੈ ਜਾਂਦੀ ਹੁੰਦੀ ਹੈ ਤੇ ਉਦੋਂ ਹੀ ਕਹਿ ਦਿੰਨੇ ਵੀ ਠੰਡ ਹੈਗੀ ਆ ਨਾ, ਕੰਮ ਨਾ ਕਰੀਏ, ਘੱਟ ਕਰ ਲਈਏ। ਤੇ ਇਹ ਤਾਂ ਬਾਈ ਫਿਰ ਘੱਟ ਠੰਡ ਤੇ ਵੀ ਆ ਜਦੋਂ ਸਨੋ ਪੈਂਦੀ ਆ, ਜਾਣਾ ਪੈਂਦਾ ਬਾਈ। ਸਾਰੇ ਲੋਕ ਭੱਜੇ ਹੀ ਫਿਰਦੇ ਆ ਇੱਥੇ ਦਾ ਕੰਮ ਤੇ। ਇਹੋ ਜਿਹੇ ਹਾਲਾਤ ਹੁੰਦੇ ਆ ਬਾਈ ਸਨੋ ਦੇ ਟਾਈਮ ਦੇ ਵਿੱਚ ਇੱਥੇ। ਤੁਹਾਡੇ ਸਾਹਮਣੇ ਆ ਨਾ, ਟਿੱਬੇ ਲਾਏ ਪਏ ਆ ਬਾਈ, ਜਿਵੇਂ ਆਪਣੇ ਰੇਤੇ ਦੇ ਲੱਗਦੇ ਹੁੰਦੇ ਆ, ਪਾਰਕਾਂ ਦੇ ਵਿੱਚ ਲੱਗੇ ਹੋਏ ਆ ਇਹ। ਤੇ ਹਾਲਾਤ ਦੇਖੋ ਤੁਸੀਂ।